ਜੋਗੀ ਅੱਲਾ ਯਾਰ ਖਾਨ ਲਿਖਦੇ ਨੇ ਕਿ ਬਸ ਇੱਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲਿਏ। ਸ਼੍ਰੀ ਚਮਕੌਰ ਸਾਹਿਬ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਤੇ 40 ਸਿੰਘਾਂ ਨੂੰ ਸ਼ਰਧਾਂਜਲੀ ਦੇਣ ਲਈ ਸੂਬੇ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਲੜੀਵਾਰ ਪੈਦਲ ਯਾਤਰਾ ਪਰਿਵਾਰ ਸਹਿਤ ਕਰ ਰਹੇ ਨੇ। ਗੱਲਬਾਤ ਕਰਦੇ ਹਾਂ। ਚੰਨੀ ਸਾਹਿਬ, ਬਹੁਤ ਸਵਾਗਤ ਹੈ ਜੀ। ਲਗਾਤਾਰ ਪੈਦਲ ਯਾਤਰਾ ਜਾਰੀ ਹੈ, ਐਮਐਲਏ, ਮੰਤਰੀ, ਮੁੱਖ ਮੰਤਰੀ, ਹੁਣ ਵੀ ਐਮਐਲਏ ਸਭ ਕੁਝ ਦੇ ਨਾ ਹੋਣ ਦੇ ਬਾਵਜੂਦ ਵੀ ਪੈਦਲ ਯਾਤਰਾ ਲਗਾਤਾਰ ਜਾਰੀ ਹੈ, ਤੇ ਇਹਨਾਂ ਕੌਮ ਦੇ ਮਹਾਨ ਸ਼ਹੀਦਾਂ ਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਅਸਲ 'ਚ ਇਹਦੇ ਨਾਲ ਐਮਐਲਏ ਜਾਂ ਕਿਸੇ ਹੋਰ ਚੀਜ਼ ਦਾ ਸੰਬੰਧ ਨਹੀਂ ਹੈ। ਯਾਤਰਾ ਦੇ ਨਾਲ ਸਿਰਫ ਸ਼ਰਧਾ ਦਾ ਸੰਬੰਧ ਹੈ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉਹਨਾਂ ਨੇ ਸ਼ਹੀਦਾਂ ਸਿੰਘਾਂ ਦੇ ਨਾਲ ਚਮਕੌਰ ਸਾਹਿਬ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ। ਦੇਸ਼ ਔਰ ਕੌਮ ਨੂੰ ਦੀ ਰਾਖੀ ਦੇ ਲਈ ਇਹ ਸ਼ਹਾਦਤਾਂ ਹੋਈਆਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਸਰਬੰਸ ਵਾਰਤਾ। ਪਹਿਲਾਂ ਪਿਤਾ ਦੀ ਸ਼ਹਾਦਤ ਦਿੱਲੀ ਦੇ ਵਿੱਚ ਹੋਈ, ਉੱਥੋਂ ਭਾਈ ਜੈਤਾ ਜੀ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚਦੇ ਹੈ, ਉੱਥੇ ਸੀਸ ਦਾ ਸੰਸਕਾਰ ਹੁੰਦਾ ਹੈ। ਉਸ ਤੋਂ ਬਾਅਦ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਸਿੱਖ ਧਰਮ ਦੀ ਸਥਾਪਨਾ ਕਰਦੇ ਹੈ ਤੇ ਪੂਰਾ ਮੁਗਲ ਰਾਜ ਹਿੱਲ ਜਾਂਦਾ ਹੈ। ਉਹ ਗੁਰੂ ਸਾਹਿਬ ਨੂੰ ਤੇ ਇਸ ਸਿੱਖ ਕੌਮ ਦੀ ਚੜ੍ਹਦੀ ਕਲਾ ਨੂੰ ਦੇਖਦੇ ਹੋਏ ਇਹਨਾਂ ਨੂੰ ਖਤਮ ਕਰਨ ਦੀਆਂ ਮਿਹਨਤਾਂ ਕਰਦੇ ਹੈ। ਚਮਕੌਰ ਸਾਹਿਬ ਦੇ ਵਿੱਚ ਵੱਡੀ ਲੜਾਈ ਹੁੰਦੀ ਹੈ, ਵੱਡੇ ਸਾਹਿਬਜ਼ਾਦੇ ਤੇ ਸਿੰਘ ਸ਼ਹੀਦ ਹੋ ਜਾਂਦੇ ਹੈ। ਗੁਰੂ ਸਾਹਿਬ ਤਾੜੀ ਮਾਰ ਕੇ ਉੱਥੋਂ ਨਿਕਲ ਜਾਂਦੇ ਆ।
ਜੀ।
ਇਸੇ ਤਰ੍ਹਾਂ ਫਿਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ ਸਰਹੰਦ ਦੇ ਵਿੱਚ। ਸੋ ਇਹ ਦਿਨ ਹੈ ਜਿਹੜੇ ਇਹ ਸੋਗ ਦੇ ਦਿਨ ਅਸੀਂ ਸਾਡੇ ਇਲਾਕੇ ਦੇ ਵਿੱਚ ਮਨਾਉਂਦੇ ਆ। ਜ਼ਿਆਦਾਤਰ ਲੋਕ ਭੁੰਜੇ ਸੌਂਦੇ ਆ ਤੇ ਕੋਈ ਵੀ ਸ਼ਗਨਾਂ ਦਾ ਕੰਮ ਇਹਨਾਂ ਦਿਨਾਂ 'ਚ ਨਹੀਂ ਕੀਤਾ ਜਾਂਦਾ। ਇਸ ਲਈ ਅਸੀਂ ਹਰ ਸਾਲ ਪੈਦਲ ਚੱਲ ਕੇ ਗੁਰਦੁਆਰਾ ਸਾਹਿਬ ਸ਼ਹੀਦਾਂ ਸਿੰਘਾਂ ਨੂੰ ਨਤਮਸਤਕ ਹੁੰਦੇ ਆ ਤੇ ਅਖੰਡ ਪਾਠ ਅਸੀਂ ਉੱਥੇ ਰਖਾਇਆ ਹੋਇਆ, ਜਿਹਦੇ ਕੱਲ੍ਹ ਨੂੰ ਭੋਗ ਪੈਣਗੇ। ਹਰ ਸਾਲ ਇਸੇ ਤਰ੍ਹਾਂ ਲੰਗਰ ਲੱਗਦੇ ਆ ਤੇ ਸ਼ਹੀਦਾਂ ਸਿੰਘਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ ਹੈ।
ਚੰਨੀ ਸਾਹਿਬ, ਤੁਹਾਡਾ ਹਲਕਾ ਜ਼ਰੂਰ ਹੈ ਪਰ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਲਈ ਕਾਫੀ ਤੁਹਾਡਾ ਦਿਲੀ ਲਗਾਓ ਹੈ। ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਉਹ ਆਪਣੇ ਹਲਕੇ ਦੇ ਲਈ ਹੋਣ, ਚਾਹੇ ਇਹਨਾਂ ਸਿੰਘਾਂ ਸ਼ਹੀਦਾਂ ਨੂੰ ਬਤੌਰ ਸ਼ਰਧਾਂਜਲੀ ਹੋਵੇ।
ਇਸ ਤਰ੍ਹਾਂ ਹੈ ਕਿ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਜੀ ਨੇ 2002 ਚ ਥੀਮ ਪਾਰਕ ਦੀ ਉਸਾਰੀ ਸ਼ੁਰੂ ਕੀਤੀ ਸੀ। ਫਿਰ ਜਦੋਂ ਮੈਂ ਟੂਰਿਜ਼ਮ ਮੰਤਰੀ ਬਣਿਆ ਤਾਂ ਮੈਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕੀਤੀ ਕਿ ਬਾਬਿਓ, ਤੁਸੀਂ ਆਪਣੇ ਆਪ ਹੀ ਸੇਵਾ ਕਰਵਾਓ ਤਾਂ ਅੱਜ ਚਮਕੌਰ ਸਾਹਿਬ ਦੇ ਵਿੱਚ ਦਾਸਤਾਨੇ ਸ਼ਹੀਦਾਂ ਨਾਮ ਤੇ ਬਹੁਤ ਹੀ ਵਧੀਆ ਥੀਮ ਪਾਰਕ ਬਣਿਆ, ਜਿਹਦੇ 'ਚ 2 ਘੰਟੇ ਦੇ ਵਿੱਚ ਪੂਰੇ ਸਿੱਖ ਇਤਿਹਾਸ ਨੂੰ, ਵੱਡੇ ਸਾਹਿਬਜ਼ਾਦਿਆਂ ਦੇ ਇਤਿਹਾਸ ਨੂੰ, ਗੁਰੂਆਂ ਦੇ ਇਤਿਹਾਸ ਨੂੰ, ਬਾਬਾ ਬੰਦਾ ਸਿੰਘ ਬਹਾਦਰ ਦੇ ਇਤਿਹਾਸ ਨੂੰ ਫਿਲਮਾਇਆ ਜਾਂਦਾ ਹੈ ਤੇ ਲੋਕ ਬਹੁਤ ਦੂਰੋਂ ਦੂਰੋਂ ਆ ਕੇ ਪੂਰੇ ਵਰਲਡ ਚੋਂ ਇਸ ਨੂੰ ਆ ਕੇ ਦੇਖਦੇ ਆ।
ਜੀ। ਜੀ
ਚਮਕੌਰ ਸਾਹਿਬ ਦੇ ਵਿੱਚ ਗਲਿਆਰਾ ਬਣਾਇਆ ਗਿਆ, ਪੂਰੇ ਚਮਕੌਰ ਸਾਹਿਬ ਨੂੰ ਮਾਰਬਲ ਲਾ ਕੇ ਸਜਾਇਆ ਗਿਆ ਹੈ।
ਜੀ
ਵੱਡੇ ਗੇਟ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦੇ ਨਾਮ ਤੇ ਬਣ ਰਹੇ ਹੈ ਤੇ ਸੜਕ ਹੈ ਜਿਹੜੀ ਸਾਰੀ ਚੌੜੀ ਕੀਤੀ ਗਈ ਹੈ।
ਜੀ
ਚਮਕੌਰ ਸਾਹਿਬ ਦੇ ਵਿੱਚ ਯੂਨੀਵਰਸਿਟੀ ਬਣ ਰਹੀ ਹੈ। ਚਮਕੌਰ ਸਾਹਿਬ ਦੇ ਹਸਪਤਾਲ ਨੂੰ 12 ਕਰੋੜ ਰੁਪਇਆ ਲਗਾ ਕੇ ਨਵੀਂ ਬਿਲਡਿੰਗ ਦਿੱਤੀ ਗਈ ਹੈ। ਚਮਕੌਰ ਸਾਹਿਬ ਦੇ ਵਿੱਚ ਯਾਤਰੀਆਂ ਵਾਸਤੇ ਇੱਕ ਬਹੁਤ ਹੀ ਵਧੀਆ ਸਥਾਨ ਬਣਾਇਆ ਗਿਆ ਹੈ ਤੇ ਨਾਲ ਨਾਲ ਇਲਾਕੇ ਦੀਆਂ ਸੜਕਾਂ ਵੀ ਚੌੜੀਆਂ ਕੀਤੀਆਂ ਗਈਆਂ, ਸਕੂਲ ਅਪਗ੍ਰੇਡ ਕੀਤੇ ਗਏ ਹੈ, 2 ITI college ਬਣ ਰਹੇ ਹੈ।
ਜੀ ਜੀ।
ਸੋ ਵੱਡੇ ਪੱਧਰ ਦਾ ਵਿਕਾਸ ਪਿਛਲੇ 5 ਸਾਲ ਦੇ ਵਿੱਚ ਚਮਕੌਰ ਸਾਹਿਬ ਦੀ ਧਰਤੀ ਦਾ ਬਾਬਿਆਂ ਦੀ ਕਿਰਪਾ ਦੇ ਨਾਲ ਹੋਇਆ। ਸੋ
ਬਿਲਕੁਲ, ਤੁਸੀਂ ਯਾਤਰਾ ਕਰੋ, ਪਰਿਵਾਰ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਬਿਲਕੁਲ ਪੂਰੇ ਪਰਿਵਾਰ ਸਹਿਤ ਜਿਹੜੇ ਨੇ। ਆਂਟੀ, ਸਤਿ ਸ਼੍ਰੀ ਅਕਾਲ ਜੀ। ਯਾਤਰਾ ਲਗਾਤਾਰ ਜਾਰੀ ਹੈ।
ਹਾਂਜੀ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆਪਣਾ ਸ਼ਹੀਦੀ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਉਸ 'ਚ ਅਸੀਂ ਹਰ ਵਾਰੀ ਇੱਥੋਂ ਮੋਰਿੰਡਾ ਤੋਂ ਲੈ ਕੇ ਕਤਲਗੜ੍ਹ ਸਾਹਿਬ ਦੇ ਗੁਰਦੁਆਰੇ ਤੱਕ ਨਤਮਸਤਕ ਹੁੰਦੇ ਆ।
ਹੂੰ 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 ਹੂੰ
ਆਪਣੀ ਸਾਰੇ ਪਰਿਵਾਰ ਸਮੇਤ ਤੇ ਸਾਰੀ ਸਮੂਹ ਸੰਗਤਾਂ ਸਮੇਤ ਅਸੀਂ ਗੁਰਦੁਆਰੇ ਜਾ ਕੇ ਮੱਥਾ ਟੇਕਦੇ।
ਹੂੰ ਹੂੰ। ਲਗਾਤਾਰ ਕਈ ਸਾਲ ਤੋਂ ਚੱਲ ਰਹੇ ਹੋ, ਕਈ ਵਾਰ ਸਿਹਤ ਵੀ ਨਾਸਾਜ਼ ਹੁੰਦੀ ਹੈ।
ਹਾਂਜੀ, ਪਰ ਫਿਰ ਵੀ ਪਰਮਾਤਮਾ ਦੀ ਉਹਦੇ ਨਾਲ ਸਾਨੂੰ ਜੋ ਅਪਾਰ ਸ਼ਕਤੀ ਬਖਸ਼ੀ ਹੈ, ਉਹਦੇ ਸਦਕਾ ਹੀ ਅਸੀਂ ਹਰ ਵਾਰੀ ਇਸ ਤਰ੍ਹਾਂ ਤੁਰਦੇ ਹਾਂ ਤੇ ਤੁਰਦੇ ਰਹਾਂਗੇ।
ਬਹੁਤ ਉਤਾਰ ਚੜਾਵ ਜ਼ਰੂਰ ਆਏ ਨੇ, ਪਰ ਜਿਹੜੀ ਲਗਨ ਹੈ ਉਹ ਗੁਰਦੁਆਰਾ ਕਤਲਗੜ੍ਹ ਸਾਹਿਬ ਨਾਲ ਬਹੁਤ ਰਹੀ ਹੈ ਚੰਨੀ ਸਾਹਿਬ ਦਾ ਪਰਿਵਾਰ ਦਾ।
ਹਾਂਜੀ, ਉਹਨਾਂ ਦੀ ਇੱਥੇ ਬਹੁਤ ਜ਼ਿਆਦਾ ਮਤਲਬ ਕਿ ਹੈਗਾ ਵੀ ਮੈਂ ਜੋ ਕੁਝ ਮਿਲਿਆ ਮੈਨੂੰ ਇੱਥੇ Guru Gobind Singh ji ਦੇ ਵੱਡੇ ਸਾਹਿਬਜ਼ਾਦਿਆਂ ਤੋਂ ਪ੍ਰਾਪਤ ਹੋਇਆ ਤੇ ਮੈਂ ਇਹਨਾਂ ਦੀ ਉਸ ਤੋਂ ਮੈਂ ਆਪਣਾ ਮੂੰਹ ਨਹੀਂ ਮੋੜ ਸਕਦਾ, ਚਾਹੇ ਮੇਰੇ ਉਤਰਾਅ ਚੜ੍ਹਾਅ ਜਿੰਨੇ ਮਰਜ਼ੀ ਆਉਣ, ਮੈਂ ਇੱਥੇ ਆਣਾ ਹੀ ਆਣਾ ਹੈ।
ਹੂੰ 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 ਹੂੰ। ਬਿਲਕੁਲ, ਵੱਡੇ ਸੁਪੁੱਤਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਨਵੀ ਜੀ, ਯਾਤਰਾ ਕਰ ਰਹੇ ਹੋ ਪਰਿਵਾਰ ਸਾਹਿਬ?
ਹਾਂਜੀ, ਅੱਜ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਹਰ ਸਾਲ ਅਸੀਂ ਯਾਤਰਾ ਕਰਦੇ ਹੁੰਦੇ ਹਾਂ ਤੇ ਉਸੀ ਪ੍ਰਥਾ ਨੂੰ ਅੱਗੇ ਰੱਖਦੇ ਹੋਏ ਇਸ ਸਾਲ ਫੇਰ ਪਰਿਵਾਰ ਦੇ ਨਾਲ ਜਾ ਰਹੇ ਹਾਂ।
ਲਗਾਤਾਰ ਜੇ ਦੇਖਿਆ ਜਾਵੇ ਤਾਂ ਪਰਿਵਾਰ ਜਿਹੜਾ ਸਾਰਾ ਪਰਿਵਾਰ ਹੈ ਉਹ ਕਈ ਸਾਲ ਤੋਂ ਚੱਲ ਰਿਹਾ, ਲਗਾਓ ਬਹੁਤ ਹੈ ਅਗਰ ਸ਼ਹੀਦਾਂ ਸਿੰਘਾਂ ਦਾ ਜ਼ਿਕਰ ਕਰਿਆ ਜਾਵੇ।
ਅਸਲ 'ਚ ਸਾਨੂੰ ਜੋ ਵੀ ਦਿੱਤਾ ਹੈ ਚਮਕੌਰ ਸਾਹਿਬ ਦੀ ਧਰਤੀ ਨੇ, ਸਿੰਘਾਂ ਸ਼ਹੀਦਾਂ ਨੇ ਦਿੱਤਾ, ਤੇ ਸਾਨੂੰ ਉਹਨਾਂ ਦਾ ਕਦੀ ਦੇਣਾ ਅਸੀਂ ਦੇ ਨਹੀਂ ਸਕਦੇ, ਤੇ ਨਾ ਪੂਰਾ ਸਿੱਖ ਇਤਿਹਾਸ ਵੀ ਨਹੀਂ ਦੇ ਸਕਦਾ ਉਹਨਾਂ ਦਾ ਦੇਣਾ। ਉਹਨਾਂ ਦੀ ਸ਼ਹਾਦਤ ਕਾਰਨ ਅੱਜ ਸਾਡੇ ਸਿਰ ਤੇ ਪੱਗਾਂ ਤੇ ਅੱਜ ਸਾਨੂੰ ਰੋਹਬ ਨਾਲ ਸਰਦਾਰ ਆਖਿਆ ਜਾਂਦਾ, ਤਾਂ ਇਸ ਉਹਨਾਂ ਦੀ ਸ਼ਹਾਦਤਾਂ ਹੈ Guru Gobind Singh ji ਦੀ, ਉਹਨਾਂ ਦੇ ਪਰਿਵਾਰ ਦੀ, ਅੱਗੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ, ਤੇ ਅੱਜ ਤਾਂ ਅਸੀਂ ਪੰਜਾਬ ਦੇ ਅੰਦਰ ਸਰਦਾਰ ਜਾਂ ਪੂਰੇ ਦੁਨੀਆ ਦੇ ਅੰਦਰ ਜੇ 1% ਲੋਕ ਰਾਜ ਕਰ ਰਹੇ ਹੈ ਜਾਂ ਵੱਡੇ ਵੱਡੇ ਅਹੁਦਿਆਂ ਤੇ ਹੈ, ਤਾਂ ਉਹਨਾਂ ਦੀ ਦੇਣ ਹੈ ਇਹ।
ਤਾਂ ਬਿਲਕੁਲ ਤੁਸੀਂ ਬਹੁਤ ਵੱਡੀ ਗੱਲ ਕਹੀ ਹੈ ਕਿ ਅਗਰ ਸਾਡੇ ਸਿਰ ਤੇ ਪੱਗ ਹੈ, ਅਗਰ ਸਾਨੂੰ ਕੋਈ ਸਰਦਾਰ ਕਹਿੰਦਾ ਹੈ, ਤਾਂ ਉਹ ਸ਼ਹਾਦਤਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਬਿਲਕੁਲ, ਉਹਨਾਂ ਕਾਰਨ ਹੀ ਅਸੀਂ ਹੈ, ਨਹੀਂ ਤਾਂ ਜੇ ਉਹ ਨਾ ਹੁੰਦੇ ਫਿਰ ਕਿਹਨੇ ਪੁੱਛਣਾ ਸੀ।
ਬਿਲਕੁਲ, ਪਰਿਵਾਰ ਦੇ ਨਾਲ ਗੱਲਬਾਤ ਲਗਾਤਾਰ ਜਾਰੀ ਰੱਖਦੇ ਹਾਂ। ਡਾਟਰ ਇਨ ਲਾਅ ਨੇ ਚੰਨੀ ਸਾਹਿਬ ਦੀ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਤੁਸੀਂ ਵੀ ਲਗਾਤਾਰ ਨਾਲ ਪੈਦਲ ਯਾਤਰਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਸਿੰਘਾਂ ਸ਼ਹੀਦਾਂ ਦੇ, ਕਿਉਂਕਿ ਕੁਰਬਾਨੀ ਬਹੁਤ ਵੱਡੀ ਹੈ।
ਹਾਂਜੀ।
ਤੁਹਾਡੇ ਹਸਬੰਡ ਕਹਿ ਰਹੇ ਨੇ ਕਿ ਅਗਰ ਸਾਡੇ ਸਿਰ ਤੇ ਦਸਤਾਰ ਹੈ, ਅਗਰ ਸਾਨੂੰ ਕੋਈ ਸਰਦਾਰ ਕਹਿੰਦਾ ਹੈ, ਤਾਂ ਉਹਨਾਂ ਸਿੰਘਾਂ ਸ਼ਹੀਦਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਬਿਲਕੁਲ ਜੀ, ਬਿਲਕੁਲ। ਬਹੁਤ ਤਾਂ ਹੀ ਅਸੀਂ ਹਰ ਵਾਰ ਇਹਨਾਂ ਦਿਨਾਂ ਦੇ ਵਿੱਚ ਕਤਲਗੜ੍ਹ ਸਾਹਿਬ ਜਾਂਦੇ ਹਾਂ ਸਾਰੇ ਇਕੱਠੇ ਹੋ ਕੇ, ਤੇ ਬਹੁਤ ਖੁਸ਼ੀ ਮਿਲਦੀ ਹੈ ਇਹ ਕਰ।
ਤੁਸੀਂ ਵੀ ਕਈ ਸਾਲ ਹੋ ਗਏ ਲਗਾਤਾਰ, ਤੀਜਾ ਸਾਲ ਹੈ ਅੱਜ।
ਹਾਂਜੀ, ਜਦੋਂ ਦੀ ਵਿਆਹ ਹੋਇਆ ਉਸ ਤੋਂ ਬਾਅਦ ਦੇ ਅਸੀਂ ਹਰ ਵਾਰੀ ਆਉਂਦੇ ਹਾਂ, ਤੇ ਮੈਂ ਬਹੁਤ ਲੱਕੀ ਫੀਲ ਕਰਦੀ ਹਾਂ ਇਹ ਕਿ ਮੈਨੂੰ ਇੱਕ ਮੌਕਾ ਮਿਲਦਾ ਹੈ ਹਰ ਵਾਰੀ।
ਕੁਛ ਨਵੀ ਜੀ, ਕੁਛ ਮੋਟੀਵੇਟ ਗੱਲਬਾਤ ਹੁੰਦੀ ਹੈ ਘਰੋਂ ਚੱਲਣ ਲੱਗੇ ਕਿ ਕਿਸ ਤਰ੍ਹਾਂ?
ਆਪਣੇ ਮਾਈਂਡ ਦੇ ਵਿੱਚ ਇਹੀ ਕਤਲਗੜ੍ਹ ਸਾਹਿਬ ਨੂੰ ਰੱਖਣਾ ਤੇ ਵਾਕ ਕਰਨੀ ਹੈ, ਤੁਰਦੇ ਰਹਿਣਾ।
ਬਹੁਤ ਭਾਵਨਾਤਮਕ ਤੌਰ ਤੇ ਅਗਰ ਮੈਂ ਚੰਨੀ ਸਾਹਿਬ ਦੀ ਜ਼ਿਕਰ ਕਰਾਂ ਤਾਂ ਕਾਫੀ ਲੰਬੇ ਸਮੇਂ ਤੋਂ ਤਾਂ ਪ੍ਰਸ਼ਾਦ ਜਿਹੜੇ ਨੇ ਚੰਨੀ ਸਾਹਿਬ ਜੁੜੇ ਹੋਏ ਨੇ।
ਹਾਂਜੀ, ਇਹ ਤਾਂ ਇਸ ਧਰਤੀ ਦੇ ਨਾਲ ਅਸੀਂ ਬਹੁਤ ਪਹਿਲਾਂ, ਪਰ 2007 ਚ ਅਸੀਂ ਪਹਿਲੀ ਚੋਣ ਲੜੀ ਸੀ ਇੱਥੋਂ, ਤੇ ਪਰ ਉਸ ਤੋਂ ਪਹਿਲਾਂ ਦਾ ਫਾਦਰ ਸਾਹਿਬ ਸਾਡਾ 92 ਦੇ ਵਿੱਚ ਪੰਪ ਲੱਗਿਆ ਸੀ ਉੱਥੇ, ਤੇ ਉਸ ਤਦ ਤੋਂ ਜਦ ਤੋਂ ਪੰਪ ਲੱਗਿਆ 90s ਲੱਗਿਆ ਸੀਗਾ, ਤੇ ਤਦ ਤੋਂ ਇਸ ਧਰਤੀ ਦੇ ਨਾਲ ਆਂਦੇ ਰਹਿੰਦੇ ਆ। ਮੇਰਾ 92 ਦਾ ਬਰਥ ਹੋਇਆ ਤੇ ਮੈਂ ਤਾਂ ਤਦ ਤੋਂ ਜਾਣਦਾ ਵੀ ਉਹ ਤਦ ਤੋਂ ਇੱਥੇ ਆ ਰਹੇ ਆ। ਤੇ ਪਰ ਸਾਡੇ ਸਿੱਖੀ ਨਾਲ ਸ਼ੁਰੂ ਤੋਂ ਹੀ, ਬਾਬਾ ਨਾਲ ਸ਼ੁਰੂ ਤੋਂ ਪਿਆਰ ਹੈ, ਸੋ
ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ। ਸੋ ਸੂਬੇ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਿਹੜੇ ਨੇ, ਉਹ ਤਸਵੀਰਾਂ ਦਿਖਾਉਣਾ ਹੈ ਕਿ ਪਰਿਵਾਰ ਸਹਿਤ ਜਿਹੜੀ ਲਗਾਤਾਰ ਪੈਦਲ ਯਾਤਰਾ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਬਿਲਕੁਲ ਕਹਿੰਦੇ ਦੇਖਿਆ ਜਾਵੇ ਤਾਂ ਬਹੁਤ ਵੱਡਾ ਲਗਾਅ ਜ਼ਰੂਰ ਹੈ। ਸਪੁੱਤਰ ਕਹਿੰਦੇ ਨੇ ਅਗਰ ਸਾਨੂੰ ਕੋਈ ਸਰਦਾਰ ਕਹਿੰਦਾ ਹੈ, ਅਗਰ ਸਾਡੇ ਸਿਰ ਤੇ ਦਸਤਾਰ ਹੈ ਤਾਂ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੇ ਉਹਨਾਂ ਦੀ ਵੱਡੀ ਕੁਰਬਾਨੀ ਹੈ, ਕਿਉਂਕਿ ਦੇਖਿਆ ਜਾਵੇ ਤਾਂ ਅਗਰ ਇਸ ਦੁਨੀਆ ਦੇ ਇਤਿਹਾਸ ਦੇ ਵਿੱਚ ਇਸ ਤੋਂ ਵੱਡੀ ਲਾਸਾਨੀ ਕੁਰਬਾਨੀ ਜਿਹੜੀ ਆ ਉਹ ਕਿਤੇ ਵੇਖਣ ਨੂੰ ਨਜ਼ਰ ਨਹੀਂ ਆਉਂਦੀ। ਤਸਵੀਰਾਂ ਸਾਂਝੀਆਂ ਲਗਾਤਾਰ ਕਰਦੇ ਹਾਂ ਤਾਂ ਲਗਾਤਾਰ ਜੇ ਦੇਖਿਆ ਜਾਵੇ ਅੱਗੇ ਤਾਂ ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੂਬੇ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਪੈਦਲ ਯਾਤਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਪਰਿਵਾਰ, ਪਤਨੀ, ਪੁੱਤਰ ਤੇ ਡਾਟਰ ਇਨ ਲਾਅ ਦੇ ਨਾਲ ਜਿਹੜੀ ਆ ਉਹ ਪੈਦਲ ਯਾਤਰਾ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਲਈ ਕੀਤੀ ਜਾ ਰਹੀ ਹੈ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.